ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੇ ਗੁੱਡ ਮਾਰਨਿੰਗ ਤੇ welcome ਆ ਤੁਹਾਡਾ ਅੱਜ ਦੀ ਵਲੌਗ 'ਚ। ਤੇ ਅੱਜ ਤੁਹਾਨੂੰ ਪਿਛਲੇ ਵਲੌਗ 'ਚ ਦੇਖਿਆ ਹੀ ਹੈ ਨਾ, ਭੈਣ ਹੋਰੇ ਆਉਣੇ ਸੀ ਤੇ ਅੱਜ ਭੈਣ ਹੋਰੇ ਆਏ ਵੇ ਆ ਤੇ ਅੱਜ ਸਾਰਾ ਦਿਨ ਘਰੇ ਹੀ ਰਹਿਣਗੇ, ਇੱਥੇ ਰਹਿਣਗੇ ਤੇ ਕੱਲ੍ਹ ਨੂੰ ਜਾਣਗੇ। ਤੇ ਸਾਰੇ ਦਿਨ ਦੇ ਵਿੱਚ ਕੀ ਬਣਦਾ, ਕੀ ਕੀ ਬਣਾਉਂਦੇ ਆ, ਕੀ ਕੀ ਖਾਂਦੇ ਆ, ਕਿਹੋ ਜਿਹੀਆਂ ਗੱਲਾਂ ਮਾਰਦੇ ਆ। ਨਾਲ ਦੋ ਬੱਚੇ ਆ, ਭਾਣਜੀਆਂ ਦੋ ਮੇਰੀਆਂ ਤੇ ਹਰਮਨ ਵਰਗੇ ਹੈਗੇ ਆ ਦੋ, ਚਾਰੇ ਜਣੇ ਕਿੰਨਾ ਖੱਪ ਖਾਨਾ ਪਾਉਂਦੇ ਆ ਹਨਾ। ਜਦੋਂ ਛੁੱਟੀਆਂ 'ਚ ਜਵਾਕ ਘਰੇ ਆਉਂਦੇ ਆ ਉਦੋਂ ਕਿੰਨਾ ਖੱਪ ਖਾਨਾ ਪੈਂਦਾ, ਉਹ ਸਾਰਾ ਦਿਖਾਵਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਸਵੇਰੇ ਸਵੇਰੇ ਵਲੌਗ ਸਟਾਰਟ ਕਰਦਾ, ਸਾਰੇ ਦਿਨ ਦਾ ਵਲੌਗ ਬਣਾਵਾਂਗੇ। ਹੁਣ ਤਾਂ ਸਿੰਮੂ ਹਜੇ ਨਹਾ ਕੇ ਹਟਿਆ ਤੇ ਸਿਰ ਵਾਹੀ ਜਾਂਦੀ ਹੈ ਕਰਮਜੀਤ ਇਹਦਾ। ਤੇ ਦੂਜੇ ਬੱਚੇ ਵੀ ਦਿਖਾਉਣਾ ਤੁਹਾਨੂੰ। ਦੂਜੀ ਚਿੱਲਰ ਪਾਰਟੀ ਆ ਬੈਠੀ ਆ, ਆਹ ਵੀ ਲੁਕ ਲੁਕ ਕੇ ਖਾਈ ਜਾਂਦੇ ਆ ਪਕੌੜੀਆਂ। ਉਹ ਹਰਮਨ ਉਹ ਲੁਕਿਆ ਬੈਠਾ ਤੇ ਅਨੂ ਆਵੇ ਆ ਤੇ ਰਹਿਮਤ ਆਵੇ ਆ, ਇਹ ਤਿੰਨੇ ਜਣੇ ਬੈਠੇ ਆ। ਤੇ ਇੱਧਰ ਹਜੇ ਹੁਣੇ ਹੁਣੇ ਨਹਾ ਕੇ ਹਟਿਆ, ਇਹ ਵਾਲ ਵੂਲ ਵਹਾ ਕੇ ਫੇਰ ਰਲੂਗਾ ਇਹਨਾਂ ਦੀ ਟੋਲੀ 'ਚ। ਹੁਣ ਵੀ ਪਾਉਂਗੇ ਅੱਜ ਖੱਪ ਖਾਨਾ ਪੂਰਾ, ਹੈਂ?
ਹਾਂ।
ਬਾਹਲੇ ਭੈੜੇ ਆ ਤੁਸੀਂ ਹਨਾ, ਵੰਗੀ ਵਾਲੇ ਬਹੁਤ ਭੈੜੇ ਆ ਹਨਾ।
ਮੈਂ ਤਾਂ ਥਾਂ ਵੀ ਪੱਟ ਦੇਣਾ।
ਹੈਂ?
ਥਾਂ।
ਥਾਂ ਥੂੰ ਨਹੀਂ ਪੱਟਣਾ।
ਪੱਟ ਦੇਣਾ।
ਨਾ ਨਾ ਨਾ, ਥਾਂ ਨਹੀਂ ਪੱਟਣਾ, ਊਂ ਖੇਡਣਾ ਜ਼ਰੂਰ ਆ। ਨਵੀਆਂ ਨਵੀਆਂ ਗੇਮਾਂ ਖੇਡਾਂਗੇ ਆਪਾਂ ਅੱਜ, ਪੁਰਾਣੀਆਂ ਪੁਰਾਣੀਆਂ ਗੇਮਾਂ ਜਿਹੜੀਆਂ ਪਹਿਲਾਂ ਖੇਡਦੇ ਹੁੰਦੇ ਸੀ ਬੱਚੇ, ਅਸੀਂ ਖੇਡਦੇ ਹੁੰਦੇ ਸੀ ਜਿਹੜੇ। ਠੀਕ ਆ, ਡਨ।
ਦੰਦ ਦੇਖ ਕਿੰਨੇ ਦੇਖਿਆ।
ਓਕੇ। ਹੁਣ ਬਣਾਉਣ ਲੱਗਿਆ ਮੈਂ ਆਂਡਿਆਂ ਦੀ ਭੁਰਜੀ ਤੇ ਆਹ ਬਣੀ ਜਾਂਦੀ ਆ ਆਂਡਿਆਂ ਦੀ ਭੁਰਜੀ। ਹੁਣ ਖਾਣ ਲੱਗਿਆ ਰੋਟੀ। ਰੋਟੀ ਦੇ ਵਿੱਚ ਹੈਗਾ ਆਂਡਾ ਭੁਰਜੀ, ਆਹ ਸ਼ਾਮ ਨੂੰ ਬਣਾਈ ਸੀਗੀ ਉਬਾਲ ਕੇ ਆਂਡੇ, ਲੱਸੀ, ਰੋਟੀ। ਤੇ ਇੱਧਰ ਸਿੰਮੂ ਵੀ ਖਾਊਗਾ ਤੇ ਇੱਧਰ ਕਰਮਜੀਤ ਵੀ ਖਾਈ ਜਾਂਦੀ ਆ। ਉਹੀ ਕੁਛ ਇਹਦੇ ਕੋਲੇ ਆ ਤੇ ਉਹੀ ਕੁਛ ਆਪਣੇ ਕੋਲੇ ਆ। ਖਾਂਦੇ ਆ ਰੋਟੀ ਤੇ ਫਿਰ ਮਿਲਦੇ ਆ। ਹਾਂਜੀ, ਤੇ ਇਹ ਆ ਵੀਡੀਓ ਦਾ ਦੂਜਾ ਦਿਨ। ਕੱਲ੍ਹ ਵੀਡੀਓ ਜ਼ਿਆਦਾ ਬਣੀ ਨਹੀਂ ਗੀ, ਪਤਾ ਨਹੀਂ ਯਾਰ ਕੀ ਗੱਲ ਆ ਕੀ ਨਹੀਂ ਯਾਰ, ਮੈਥੋਂ ਨਾ ਬਣਦੀ ਨਹੀਂ ਵੀਡੀਓ ਹੈ ਨਾ, ਜਦੋਂ ਕੋਈ ਇੱਦਾਂ ਆਇਆ ਹੋਵੇ ਨਾ। ਕੱਲ੍ਹ ਹੁਣ ਭੈਣ ਹੁਣੇ ਆਏ ਸੀਗੇ, ਮੈਥੋਂ ਪਰ ਵੀਡੀਓ ਜਿਹੀ ਬਣੀ ਨਹੀਂ, ਪਤਾ ਨਹੀਂ ਕਿਉਂ। ਕੁਛ ਮਰਜ਼ੀ ਸਮਝ ਲਓ ਹੈ ਨਾ, ਡਰ ਸਮਝ ਲਓ ਜਾਂ ਨਰਵਸ ਜਾਂ ਸਮਝ ਲਓ, ਨਰਵਸ ਹੋ ਜਾਂਦਾ, ਬਸ ਜੀਅ ਜਿਹਾ ਨਹੀਂ ਕਰਦਾ ਬਣਾਉਣ ਨੂੰ ਹੈ ਨਾ। ਸ਼ਰਮ ਸਮਝ ਲਓ ਜਾਂ ਤਾਂ ਵੀ ਸੰਗ ਜਿਹੀ ਆਉਂਦੀ ਆ ਵੀਡੀਓ ਬਣਾਉਣ ਦੇ ਨੂੰ ਹੈ ਨਾ, ਵੀ ਉਹੀ ਸਭ ਕੁਛ ਹੁੰਦਾ, ਬਸ ਬਣੀ ਨਹੀਂ ਗਈ ਵੀਡੀਓ ਕੱਲ੍ਹ ਉਦੋਂ ਜ਼ਿਆਦਾ ਕੁਛ ਵੀ, ਜੋ ਵੀ ਕੁਛ ਬਣਿਆ ਹੈ ਨਾ, ਉਹ ਆਪਦੀ ਕਲਿੱਪ ਹੀ ਬਣੀ ਆ, ਉਹ ਆਪਾਂ ਵੀਡੀਓ ਦੇ ਵਿੱਚ ਪਾਤਾ ਏ। ਅਤੇ ਅਗਲਾ ਦਿਨ ਅਤੇ ਅੱਜ ਮੈਂ ਸੋਚਿਆ ਯਾਰ ਹੁਣ ਵੀਡੀਓ ਦਾ ਗੈਪ ਕਾਹਤੋਂ ਪਾਉਣਾ ਯਾਰ, ਵੀਡੀਓ ਅਪਲੋਡ ਕਰ ਹੀ ਦਈਏ ਹੈ ਨਾ, ਸਾਰਿਆਂ ਨੂੰ ਨਾਲੇ ਦੱਸ ਦਈਏ ਹੈ ਨਾ ਵੀ ਕੱਲ੍ਹ ਵੀਡੀਓ ਬਣੀ ਨਹੀਂ ਗੀ, ਜਿੰਨੀ ਕੁ ਬਣੀ ਆ ਉਨੀ ਕੁ ਪਾ ਦਿੰਦੇ ਹਾਂ ਨਾ। ਜਿਹੜਾ ਕੱਲ੍ਹ ਵਾਲਾ ਦਿਨ ਲੰਘਿਆ ਉਹ ਕਿਹੋ ਜਿਹਾ ਲੰਘਿਆ ਸਾਰਾ ਵੀ ਤੁਹਾਨੂੰ ਦੱਸ ਦਈਏ ਨਾ। ਅਤੇ ਜਿਹੜਾ ਅੱਜ ਵਾਲਾ ਦਿਨ ਲੰਘਣਾ, ਅੱਜ ਸਾਰੇ ਦਿਨ ਦੀ ਵੀਡੀਓ ਬਣਾਵਾਂਗੇ। ਅਤੇ ਅੱਜ ਹੈਗੀ 29 ਮਈ, ਉਹ ਕਾਲਾ ਦਿਨ ਜਿੱਦਣ ਸਿੱਧੂ ਮੂਸੇਵਾਲੇ ਦੀ ਡੈਥ ਹੋਈ ਸੀ ਨਾ, ਉਹਦਾ ਕਤਲ ਕੀਤਾ ਸਿੱਧੂ ਮੂਸੇਵਾਲੇ ਦਾ। ਅਤੇ ਅੱਜ ਹੈਗੀ ਬਰਸੀ, 29 ਮਈ ਆ। ਅਤੇ ਅੱਜ ਚੱਲੇ ਅਸੀਂ ਮੂਸੇ ਪਿੰਡ ਅਤੇ ਉੱਥੋਂ ਦਾ ਸਾਰਾ ਵਲੋਗ ਬਣਾਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਨਾ। ਉਹ ਆਹ ਵੀਡੀਓ ਤੋਂ ਅਗਲੇ ਦਿਨ ਆਊਗਾ ਵਲੋਗ, ਮੈਂ ਕੱਲ੍ਹ ਨੂੰ ਪਾ ਦੂੰਗਾ, ਠੀਕ ਆ ਵਲੋਗ। ਅਤੇ ਸਾਰਾ ਨਾਲੇ ਤੁਹਾਨੂੰ ਦਿਖਾਵਾਂਗੇ ਉੱਥੋਂ ਦਾ ਵੀ ਬਰਸੀ 'ਤੇ ਕੌਣ ਕੌਣ ਆਇਆ, ਕਿੰਨੇ ਕੁ ਲੋਕ ਆਏ ਹਨ। ਅਤੇ ਨਾਲੇ ਮੇਰਾ ਵੀ ਹੈ ਨਾ ਦਿਲ ਕਰਦਾ ਸੀ ਯਾਰ ਜਾਣ ਨੂੰ ਵੀ ਯਾਰ ਜਾਣਾ ਹੀ ਜਾਣਾ ਹੈ ਨਾ, 2-3 ਦਿਨ ਹੋ ਗਏ ਕਹਿੰਦਿਆਂ ਨੂੰ ਜਾਣਾ ਹੀ ਜਾਣਾ। ਨਾਲ ਦਾ ਮੁੰਡਾ ਜਿਹੜਾ ਯਾਰ ਬੇਲੀ ਆ ਮੇਰਾ, ਉਹ ਬਠਿੰਡੇ ਬੈਠਾ ਅਤੇ ਉਹਨੇ ਕੱਲ੍ਹ ਫੋਨ ਨਹੀਂ ਚੱਕਿਆ, ਪਲੈਨ ਜਿਹਾ ਬਣਿਆ ਨਹੀਂ, ਅੱਜ ਫੋਨ ਚੱਕਿਆ ਅਤੇ ਅੱਜ ਫਿਰ ਹੁਣ ਪਲਾਨ ਕੀਤਾ ਵੀ ਚੱਲੀਏ। ਤੇ ਹੁਣ ਮੈਂ ਨਹਾ ਨੂਹ ਕੇ ਰੈਡੀ ਹੋ ਗਿਆ ਤੇ ਨਾਲ ਇੱਕ ਮੇਰੇ ਹੋਰ ਚੱਲਿਆ ਪ੍ਰੀਤਮ, ਤੇ ਅਸੀਂ ਸਾਰੇ ਜਣੇ ਇਕੱਠੇ ਜਾਵਾਂਗੇ ਤੇ ਬਲੌਗ ਵੀ ਬਣੂਗਾ ਤੇ ਨਾਲੇ ਮੂਸੇ ਪਿੰਡ ਜਾ ਕੇ ਆਵਾਂਗੇ, ਉੱਥੇ ਦੇਖ ਕੇ ਆਵਾਂਗੇ ਜਿੱਥੇ ਜਿੱਥੇ ਮੂਸੇ ਵਾਲਾ ਫਿਰਦਾ ਸੀ, ਉਹ ਯਾਦਾਂ ਤਾਜ਼ੀਆਂ ਕਰਾਂਗੇ ਹਨਾ। ਦਿਲ ਕਰਦਾ ਯਾਰ ਜਾਣ ਨੂੰ ਯਾਰ, ਬਸ ਗੱਲ ਨਿਬੇੜੋ। ਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਕੁ, ਤੇ ਮਿਲਾਂਗੇ ਕੱਲ੍ਹ ਨੂੰ ਆਪਾਂ ਹਨਾ ਮੂਸੇ ਪਿੰਡ, ਤੇ ਬਣੇ ਰਹੋ ਹਨਾ ਕੱਲ੍ਹ ਨੂੰ ਵੀ ਸਾਰੇ ਜਣੇ ਵੀਡੀਓ ਨੂੰ। ਤੇ ਜਿਹੜੇ ਜਿਹੜੇ ਨਵੇਂ ਵੀਡੀਓ ਦੇਖ ਰਹੇ ਆ ਉਹ ਫੋਲੋ ਜ਼ਰੂਰ ਕਰ ਲਿਓ, ਕੱਲ੍ਹ ਨੂੰ ਵੀ ਬਹੁਤ ਘੈਂਟ ਬਲੌਗ ਆਉਣ ਵਾਲਾ। ਤੇ ਚਲੋ ਠੀਕ ਆ, ਅੱਜ ਦੀ ਵੀਡੀਓ 'ਚ ਇੰਨਾ ਕੁ, ਬਾਏ ਬਾਏ, ਟੇਕ ਕੇਅਰ, ਹੱਸਦੇ ਵਸਦੇ ਰਹੋ।